ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਹੀ ਭੈਣ ਭਰਾ ਤੁਸੀਂ ਤੰਦਰੁਸਤ ਹੋਵੋਗੇ। ਦੋਸਤੋ, ਰੋਜ਼ਾਨਾ ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨੂੰ ਕੀ ਆ ਸਬਸਕ੍ਰਾਈਬ ਕਰ ਲਓ ਜੀ, ਨਾਲ ਹੀ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਤਾਂ ਕਿ, ਠੀਕ ਹੈ ਜੀ, ਤੁਹਾਡੇ ਨਾਲ ਜੁੜੇ ਰਹੋ ਤੇ ਇਸ ਤਰ੍ਹਾਂ ਦੀਆਂ ਪੋਸਟਾਂ ਦੀ ਜਾਣਕਾਰੀ ਤੁਹਾਡੇ ਤੱਕ ਮਿਲਦੀ ਰਹੇ। ਹਾਂਜੀ, ਇਸ ਪੋਸਟ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ 10ਵੀਂ ਤੇ 12ਵੀਂ ਦੀ ਜਿਹੜੀ ਰੀਪੀਅਰ ਦੇ ਫਾਰਮ ਸੀ ਉਹਦੀ ਜਿਹੜੀ ਫੀਸ ਵਿੱਚ ਵਾਧਾ ਹੋ ਗਿਆ ਜੀ, ਠੀਕ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਜੁਲਾਈ ਮਹੀਨੇ ਹੋਣ ਵਾਲੀ ਜਿਹੜੀ 10ਵੀਂ ਤੇ 12ਵੀਂ ਜਮਾਤ ਦੀ ਜਿਹੜੀ ਪੂਰਨ ਪ੍ਰੀਖਿਆ ਅਧੀਨ ਕੰਪਾਰਟਮੈਂਟ ਦੀ ਜਿਹੜੀ ਵਾਧੂ ਵਿਸ਼ਾ ਸਮੇਤ ਓਪਨ ਸਕੂਲ ਦੀ ਸਿੱਖਿਆ ਫੀਸ ਤੇ ਪ੍ਰੀਖਿਆ ਫਾਰਮ ਫੀਸ ਜਮ੍ਹਾਂ ਕਰਵਾਉਣ ਤੋਂ ਜੋ ਵਾਂਝੇ ਰਹਿ ਗਏ ਸੀ ਵਿਦਿਆਰਥੀ ਨੂੰ ਪ੍ਰੀਖਿਆ ਫੀਸ ਜਮ੍ਹਾਂ ਕਰਵਾਉਣ ਲਈ ਇੱਕ ਮੌਕਾ ਹੋਰ ਦਿੱਤਾ ਗਿਆ, ਠੀਕ ਹੈ ਜੀ। ਇਹ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜਿਹੜੀ ਉਪ ਸਕੱਤਰ ਡਾਕਟਰ ਗੁਰਮੀਤ ਕੌਰ ਨੇ ਇਸ ਸੰਬੰਧੀ ਜਿਹੜੀ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਹੁਣ ਫੀਸ ਜਮ੍ਹਾਂ ਕਰਾਉਣ ਤੋਂ ਵਾਂਝੇ ਰਹਿ ਗਏ ਵਿਦਿਆਰਥੀ 20 ਜੂਨ ਤੱਕ ਆਪਣੀ ਫੀਸ ਦੇ ਫਾਰਮ ਜਮ੍ਹਾਂ ਕਰਵਾ ਸਕਦੇ ਹਨ ਜੀ। ਇਸ ਸੰਬੰਧੀ ਜਿਹੜੀ ਵੀ ਵਧੇਰੇ ਜਾਣਕਾਰੀ ਤੁਸੀਂ ਪੰਜਾਬ ਸਕੂਲ ਦੀ ਜਿਹੜੀ ਵੈਬਸਾਈਟ ਆ www.pseb.ac.in ਤੇ ਚੈੱਕ ਕਰ ਸਕਦੇ ਹੈਗੇ ਹੋਗੇ। ਹਾਂਜੀ, ਪੰਜਾਬ ਸਕੂਲ ਬੋਰਡ ਦੀ 10ਵੀਂ 12ਵੀਂ ਦੀ ਜੁਲਾਈ ਜਿਹੜੀ ਕੰਪਾਰਟਮੈਂਟ ਵਾਧੂ ਫੀਸ ਜਮ੍ਹਾਂ ਕਰਾਉਣ ਤੋਂ ਵਾਂਝੇ ਰਹਿ ਗਏ ਸੀ, ਉਹ 20/6 ਤੱਕ ਹੀ ਆਪਣੇ ਫਾਰਮ ਯਾਨੀ ਕਿ ਫੀਸ ਫਾਰਮ ਭਰ ਸਕਦੇ ਹਨ ਜੀ, ਠੀਕ ਹੈ ਜੀ। ਤੇ ਪੰਜਵੀਂ ਤੇ ਅੱਠਵੀਂ ਪ੍ਰੀਖਿਆ ਮਾਰਚ ਜਿਹੜੇ ਨੇ, ਜਿਨ੍ਹਾਂ ਵਿੱਚ ਨਤੀਜਾ ਰੀਪੀਅਰ ਘੋਸ਼ਿਤ ਹੋਇਆ, ਉਹ ਯਾਨੀ ਕਿ ਮਾਰਚ ਇਹਨਾਂ ਨਤੀਜਾ ਘੋਸ਼ਿਤ ਹੋਇਆ ਹੋਣਾ 2024 ਚ ਜੀ। ਤੇ ਉਹ ਫੀਸ ਫਾਰਮ ਜਮ੍ਹਾਂ ਕਰਾਉਣ ਲਈ ਜਿਹੜੀ ਉਹਨਾਂ ਦੀ ਜਿਹੜੀ ਆਖਰੀ ਮਿਤੀ ਹੈ ਉਹ 20/6 ਹੋਊਗੀ, ਉਹ ਤੱਕ ਜਮ੍ਹਾਂ ਕਰਾ ਸਕਦੇ ਹਨ ਜੀ ਫਾਰਮ। ਤੇ 25/6 ਉਹਦੀ ਲਾਸਟ ਡੇਟ ਆ ਜੀ, ਇਹ 'ਚ ਧਿਆਨ ਰੱਖਣਾ, ਠੀਕ ਹੈ ਜੀ। ਜੁਲਾਈ 'ਚ ਐਗਜ਼ਾਮ ਹੋ ਜਾਣਾ। ਹੁਣ ਗੱਲ ਕਰਾਂਗੇ ਫਾਰਮ ਕਿਵੇਂ ਭਰਨਾ, ਉਹ ਆਪਾਂ ਵੈਬਸਾਈਟ ਤੇ ਚੱਲਦੇ ਹਾਂ ਜੀ, ਦੱਸਦਾ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ।
ਹਾਂਜੀ, ਤੁਸੀਂ ਗੂਗਲ 'ਤੇ ਆ ਕੇ ਸੀਗੇ ਔਰ ਪੰਜਾਬ ਸਕੂਲ ਜੋ ਵੈਬਸਾਈਟ ਸਰਚ ਕਰ ਲੈਣੀ ਹੈ ਜੀ। ਇਸ ਸਰਚ ਕਰਨ ਤੋਂ ਬਾਅਦ ਨੀਚੇ ਆ ਜਾਣਾ, Punjab school education board ਦੀ ਵੈਬਸਾਈਟ 'ਤੇ ਆਉਂਗੇ। ਇਸ ਤਰ੍ਹਾਂ ਵੈਬਸਾਈਟ 'ਤੇ ਆਉਣ ਤੋਂ ਬਾਅਦ, ਇਸ ਤਰ੍ਹਾਂ ਨੀਚੇ ਆਉਣ ਤੋਂ ਬਾਅਦ ਤੁਸੀਂ ਸਾਈਡ 'ਤੇ ਆਪਸ਼ਨ 'ਚ ਕਾਫੀ ਆ ਜਾਣਗੀਆਂ। ਤੁਸੀਂ ਜਿਹੜਾ ਆਪਸ਼ਨ 'ਤੇ ਜਾਣਾ ਜੀ ਤੇ ਔਨਲਾਈਨ ਫਾਰਮ 'ਚ ਜਾਣਾ, ਠੀਕ ਹੈ ਜੀ। ਔਨਲਾਈਨ ਫਾਰਮ ਚਲੇ ਜਾਣਾ। ਇਸ ਤੋਂ ਬਾਅਦ ਜਾਣ ਤੋਂ ਬਾਅਦ ਇੱਕ ਨਵਾਂ ਪੇਜ ਇੰਟਰ ਹੋਊਗਾ। ਇਹਦੇ ਬਾਅਦ ਤੁਸੀਂ ਜਾਣਾ ਪਹਿਲੀ ਆਪਸ਼ਨ 'ਤੇ ਚਲੇ ਜਾਣਾ, ਠੀਕ ਹੈ ਜੀ। ਇਸ 'ਤੇ ਕਲਿੱਕ ਕਰਾਂਗੇ। ਇਸ 'ਤੇ ਕਲਿੱਕ ਕਰਨ ਤੋਂ ਬਾਅਦ, ਇਸ ਨੀਚੇ ਆਉਣ ਤੋਂ ਬਾਅਦ ਤੁਸੀਂ ਇੱਥੇ ਕੀ ਹੈ ਜੋ ਫਸਟ ਆਪਸ਼ਨ ਹੈ, ਕਲਿੱਕ ਨਿਊ ਯੂਜ਼ਰ ਕਲਿੱਕ ਰਜਿਸਟ੍ਰੇਸ਼ਨ, ਇਸ 'ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਜੀ ਆਪਣੇ ਸਾਹਮਣੇ ਇਸ ਤਰ੍ਹਾਂ ਇੰਟਰਫੇਸ ਹੋਊਗਾ, ਕੈਂਡੀਡੇਟ ਜੋ ਰਜਿਸਟ੍ਰੇਸ਼ਨ ਹੈ, ਇਸ 'ਤੇ ਫਾਰਮ ਖੁੱਲ੍ਹ ਜਾਣਾ ਗਾ। ਇੱਥੇ ਤੁਸੀਂ ਆਪਣਾ categories, class, exam type, session ਵਗੈਰਾ ਲਿਖ ਦੇਣਾ ਜੀ, ਠੀਕ ਹੈ ਜੀ। ਜੁਲਾਈ ਸੈਸ਼ਨ 'ਚ ਕੈਟਾਗਰੀਜ਼ ਕਿਹੜੀ ਹੈ ਤੁਹਾਡੀ, ਰੀਪੀਅਰ ਕੰਪਾਰਟਮੈਂਟ ਐਡੀਸ਼ਨਲ ਜੋ ਵੀ ਹੈਗਾ ਇਹ ਤੁਸੀਂ ਫਿਲ ਕਰੋਗੇ ਜੀ। ਉਸ ਤੋਂ ਬਾਅਦ ਕਲਾਸ ਕਿਹੜੀ ਹੈ ਜੀ, 10th, plus 2 ਜੋ ਵੀ ਹੈਗਾ ਦੇਖ ਕੇ ਸਿਲੈਕਟ ਕਰੋਗੇ। ਟਾਈਪ ਆਫ ਰੈਗੂਲਰ ਪੜ੍ਹ ਰਹੇ ਹੋ, ਓਪਨ ਪੜ੍ਹ ਰਹੇ ਹੋ, ਮੰਥ, ਠੀਕ ਹੈ ਜੀ, ਕਿਹੜਾ ਮਾਰਚ, ਈਅਰ ਕਿਹੜਾ ਸੀ 2024, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡਾ ਰੋਲ ਨੰਬਰ ਜਿਹਦੇ ਵਿੱਚ ਤੁਹਾਡੀ ਰੀਪੀਅਰ ਆਈ ਹੈ ਜੀ, ਉਹ ਫਿਲ ਕਰਨਾ। ਉਸ ਤੋਂ ਬਾਅਦ ਤੁਹਾਡਾ ਮੋਬਾਈਲ ਨੰਬਰ, ਈਮੇਲ ਆਈਡੀ ਜਿਹੜਾ ਤੁਹਾਡੇ ਕੋਲ ਐਕਟਿਵ ਆ। ਉਸ ਤੋਂ ਬਾਅਦ ਰਜਿਸਟ੍ਰੇਸ਼ਨ ਕਰ ਦੇਣਾ, ਠੀਕ ਆ ਜੀ। ਉਸ ਤੋਂ ਬਾਅਦ ਤੁਹਾਡੀ ਬੇਸਿਕ ਡਿਟੇਲ ਆਊਗੀ, ਸਬਜੈਕਟ ਆ ਜਾਣਗੇ, ਕੀ ਚ ਰੀਅਪੀਅਰ, ਤੁਹਾਡੀ ਸਾਰੀ ਡਿਟੇਲ ਆ ਜਾਣੀ, ਫੋਟੋ ਵਗੈਰਾ। ਤੁਸੀਂ ਉਹਨੂੰ ਚੈੱਕ ਕਰਕੇ ਤੁਸੀਂ ਕੀ ਫੀਸ ਪੇ ਕਰ ਸਕਦੇ ਹੋਗੇ। ਤੇ ਉਸ ਤੋਂ ਬਾਅਦ ਪ੍ਰਿੰਟ ਆਊਟ ਕਰਕੇ ਜੀ ਉਹ ਫਾਰਮ ਕੱਢ ਕੇ ਉਹਨੂੰ ਸਕੂਲ ਦੇ ਵਿੱਚੋਂ, ਯਾਨੀ ਕਿ ਜਿੱਥੇ ਤੁਸੀਂ ਪੜ੍ਹ ਰਹੇ ਸੀ, ਯਾਨੀ ਕਿਸੇ ਵੀ ਸਰਕਾਰੀ ਸਕੂਲ ਟੀਚਰ ਤੋਂ ਅਟੈਸਟਡ ਕਰਾ ਕੇ, ਆਪਣੀ ਫੋਟੋ ਲਗਾ ਕੇ ਜੀ, ਠੀਕ ਆ, ਸਲਿੱਪ ਨਾਲ ਲਾ ਕੇ ਆਪਦੇ ਖੇਤਰੀ ਦਫ਼ਤਰ, ਯਾਨੀ ਕਿ ਜੋ ਵੀ ਤੁਹਾਨੂੰ ਖੇਤਰੀ ਦਫ਼ਤਰ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ, ਉੱਥੇ ਤੁਸੀਂ ਕੀ ਆ ਜਿਹੜਾ ਤਰੀਕ ਹੈਗੀ ਤੋਂ ਪਹਿਲਾਂ ਪਹਿਲਾਂ, ਯਾਨੀ ਕਿ 25 ਤਰੀਕ ਤੋਂ ਪਹਿਲਾਂ ਪਹਿਲਾਂ ਫਾਰਮ ਇਹ ਜਮ੍ਹਾਂ ਕਰਵਾ ਦਿਓ, ਠੀਕ ਆ ਜੀ, ਤਾਂ ਕਿ ਤੁਸੀਂ ਅੱਗੇ ਜਿਹੜਾ ਰੋਲ ਨੰਬਰ ਆਉਣ 'ਚ ਕੋਈ ਦਿੱਕਤ ਨਾ ਲੱਗੇ। ਤਾਂ ਉਮੀਦ ਕਰਦਾ ਜਿਹੜੀ ਮੇਰੇ ਦੁਆਰਾ ਜਿਹੜੀ ਦਿੱਤੀ ਜਾਣਕਾਰੀ ਤੁਸੀਂ ਸੰਤੁਸ਼ਟ ਹੋਵੋਗੇ। ਜੇ ਕੋਈ ਫਿਰ ਵੀ ਤੁਹਾਡਾ ਕੋਈ ਸੁਝਾਅ ਹੈਗਾ, ਕੁਐਸਚਨ, ਨੀਚੇ ਕਮੈਂਟ ਕਰੋਗੇ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੰਸਟਾਗ੍ਰਾਮ ਤੇ Sewak info ਤੇ YouTube ਤੇ ਤੇ ਫੇਸਬੁੱਕ ਤੇ ਸੇਮ ਨਾਂ ਤੇ ਹੀ ਹੈ ਜੀ, Sewak info ਦੇ ਨਾਂ ਤੇ। ਤੁਸੀਂ ਸਬਸਕ੍ਰਾਈਬ, ਸ਼ੇਅਰ ਕਰ ਦਿਓ। Thank you ਜੀ ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਜੈ ਹਿੰਦ।